ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਅੰ.ਮ੍ਰਿਤ.ਪਾਲ ਸਿੰਘ ਦਾ ਸਾਥੀ ਬਸੰਤ ਸਿੰਘ, ਜੋ ਕਿ ਬੀਤੇ ਦਿਨੀ ਉਹ ਜੇਲ੍ਹ ਤੋਂ ਬਾਹਰ ਆਏ ਸਨ, ਕਿਉਂਕਿ ਉਹਨਾਂ ਦੀ ਮਾਤਾ ਕੁਲਵੰਤ ਕੌਰ ਦਾ ਜੋ ਦੇਹਾਂਤ ਹੋ ਗਿਆ ਸੀ, ਉਹਨਾਂ ਦੇ ਅੰਤਿਮ ਦਰਸ਼ਨ ਤੇ ਅਰਦਾਸ ਦੇ ਲਈ ਜਿਹੜੇ ਉਹ ਬਾਹਰ ਆਇਆ ਸੀ। ਤਾਂ ਅੱਜ ਉਹਨਾਂ ਦੀ ਮਾਤਾ ਦਾ ਜੋ ਅੰਤਿਮ ਅਰਦਾਸ ਹੈ, ਭੋਗ ਹੈ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਅੰ.ਮ੍ਰਿਤ.ਪਾਲ ਸਿੰਘ ਦੇ ਸਾਥੀ ਜੋ ਬਸੰਤ ਸਿੰਘ ਦੀ ਮਾਤਾ ਕੁਲਵੰਤ ਕੌਰ ਦਾ ਪਿਛਲੇ ਦਿਨੀ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਦੀ ਮਾਤਾ ਦਾ ਅੰਤਿਮ ਅਰਦਾਸ ਹੈ, ਜੋ ਅੰਤਿਮ ਅਰਦਾਸ ਹੋਣੀ ਹੈ, ਤਾਂ ਪੰਡਾਲ ਲੱਗਿਆ ਹੋਇਆ ਹੈ, ਮਾਹੌਲ ਗਮਗੀਨ ਹੈ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ ਉਹ ਵੀ ਇਸ ਦੇ ਵਿੱਚ ਨਤਮਸਤਕ ਹੋ ਰਹੇ ਨੇ, ਸ਼ਾਮਲ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਅੰ.ਮ੍ਰਿਤ.ਪਾਲ ਦੇ ਸਾਥੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ NSA ਦੇ ਤਹਿਤ ਬੰਦ ਕੀਤੇ ਹੋਏ ਸਨ, ਤਾਂ ਬਸੰਤ ਸਿੰਘ ਨੂੰ ਕੜੀ ਸੁਰੱਖਿਆ ਦੇ ਨਾਲ ਜਿਹੜਾ ਆ ਇਹ ਪਰਮਿਸ਼ਨ ਜਿਹੜੀ ਆ ਦਿੱਤੀ ਗਈ ਆ। ਤਾਂ ਭਾਰੀ ਸੁਰੱਖਿਆ ਦੇ ਵਿੱਚ ਹੀ ਉਹਨਾਂ ਨੂੰ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਆ ਇਜਾਜ਼ਤ ਦਿੱਤੀ ਗਈ ਆ। ਤਾਂ ਕੜੀ ਸੁਰੱਖਿਆ ਦੇ ਵਿੱਚ ਬਸੰਤ ਸਿੰਘ ਦੌਲਤਪੁਰਾ ਨੂੰ ਉਹਨਾਂ ਦੇ ਪਿੰਡ ਲਿਆਂਦਾ ਗਿਆ ਸੀ, ਤਾਂ ਉਹਨਾਂ ਨੂੰ ਇੱਕ ਹਫ਼ਤੇ ਦੀ ਜਿਹੜੀ ਹੈ ਉਹ ਜਿਹੜੀ ਹੈ ਉਹਨਾਂ ਨੂੰ ਇਜਾਜ਼ਤ ਮਿਲੀ ਹੈ ਤਾਂ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋ ਸਕਣ। ਤਾਂ ਪਹਿਲਾਂ ਜਿਸ ਦਿਨ ਆਏ ਸਨ ਤਾਂ ਉਦਣ ਉਹਨਾਂ ਦੀ ਮਾਤਾ ਦਾ ਦੇਹਾਂਤ ਹੋਇਆ ਸੀ, ਤਾਂ ਉਹਨਾਂ ਨੇ ਅਗਨੀ ਜਿਹੜੀ ਹੈ ਉਹਨਾਂ ਦੀ ਦੇਹੀ ਨੂੰ ਦੇਣੀ ਸੀ ਤੇ ਅੱਜ ਜੋ ਅੰਤਿਮ ਅਰਦਾਸ ਹੈ, ਜੋ ਸਮੁੱਚੀ ਅਰਦਾਸ ਹੋਣੀ ਹੈ, ਤਾਂ ਇਸ ਨੂੰ ਲੈ ਕੇ ਜਿਹੜਾ ਭਾਰੀ ਸੁਰੱਖਿਆ ਦੇ ਵਿੱਚ ਬਸੰਤ ਸਿੰਘ ਨੂੰ ਜਿਹੜਾ ਉਹਨਾਂ ਦੇ ਪਿੰਡ ਫਿਰ ਲਿਆਂਦਾ ਗਿਆ। ਤਾਂ ਉਹਨਾਂ ਦੇ ਪਿੰਡ ਜੋ ਦੌਲਤਪੁਰਾ ਆਪਣੀ ਜੋ ਉਹਨਾਂ ਦੀ ਮਾਤਾ ਕੁਲਵੰਤ ਕੌਰ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਜਿਸ ਦੇ ਵਿੱਚ ਅੰ.ਮ੍ਰਿਤ.ਪਾਲ ਦੇ ਪਿਤਾ ਅਤੇ ਅੰ.ਮ੍ਰਿਤ.ਪਾਲ ਜੀ ਦੀ ਮਾਤਾ ਤੇ ਜੇਕਰ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਵੀ ਜਿਹੜੇ ਨੇ ਇਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਹੋਰ ਰਾਜਨੀਤਿਕ, ਧਾਰਮਿਕ ਤੇ ਸਿਆਸੀ ਜਿਹੜੇ ਆਗੂ ਨੇ ਇਸ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋਏ ਨੇ। ਤਾਂ ਅੱਜ ਉਹਨਾਂ ਦੀ ਮਾਤਾ ਦੀ ਜੋ ਅੰਤਿਮ ਅਰਦਾਸ ਹੈ, ਅੰਤਿਮ ਜਿਹੜੀ ਹੈ ਉਹ ਅਰਦਾਸ ਹੋਣੀ ਹੈ, ਤਾਂ ਰਸਭਿੰਨਾ ਕੀਰਤਨ ਕੀਤਾ ਜਾ ਰਿਹਾ, ਪੰਡਾਲ ਸਜਿਆ ਹੋਇਆ, ਪੰਡਾਲ ਦੇ ਵਿੱਚ ਸੰਗਤ ਜਿਹੜੀ ਆਈ ਹੈ। ਤਾਂ ਅੱਜ ਉਹਨਾਂ ਨੂੰ ਬਸੰਤ ਸਿੰਘ ਵੱਲੋਂ ਜਿਹੜੀ ਹੈ ਨਮ ਅੱਖਾਂ ਦੇ ਨਾਲ ਜਿਹੜੀ ਹੈ ਉਹ ਅੰਤਿਮ ਅਰਦਾਸ ਦੇ ਵਿੱਚ ਉਹ ਸ਼ਾਮਲ ਹੋਏ ਨੇ। ਤਾਂ ਸਾਰਿਆਂ ਦੇ ਨਾਲ ਜਿਹੜੇ ਨੇ ਉਹ ਮਿਲ ਵਰਤਨੇ ਨੇ। ਤਾਂ ਦੇਖਿਆ ਇਹ ਜਾ ਸਕਦਾ ਹੈ ਕਿ ਪੁਲਿਸ ਵੱਲੋਂ ਕੜੀ ਸੁਰੱਖਿਆ ਜਿਹੜੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜਿਹੜਾ ਆ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਭਾਰੀ ਸੁਰੱਖਿਆ ਦੇ ਕੀਤੇ ਗਏ ਨੇ ਤਾਂ ਕਿ ਕੋਈ ਇਦਾਂ ਦੀ ਘਟਨਾ ਨਾ ਘਟ ਸਕੇ ਜਿਸ ਦੇ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਸੁਰੱਖਿਆ ਪ੍ਰਬੰਧਾਂ ਦੇ ਉੱਤੇ ਲੱਗ ਸਕਣ। ਸੋ ਤੁਹਾਨੂੰ ਦੱਸ ਦਈਏ ਕਿ ਅੰ.ਮ੍ਰਿਤ.ਪਾਲ ਦੇ ਨਾਲ ਜੋ NSA ਦੇ ਤਹਿਤ ਬੰਦ ਸਾਥੀ ਬਸੰਤ ਸਿੰਘ ਦੌਲਤਪੁਰਾ ਨੂੰ ਉਹਨਾਂ ਦੇ ਪਿੰਡ ਜਿਹੜਾ ਉਹਨਾਂ ਦੀ ਮਾਤਾ ਦੇ ਅੰਤਿਮ ਅਰਦਾਸ ਤੇ ਜਿਹੜਾ ਆ ਉਹ ਸ਼ਾਮਲ ਹੋਣ ਲਈ ਲਿਆਂਦਾ ਗਿਆ। ਭਾਰੀ ਸੁਰੱਖਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।